ਸਿੰਘ ਸੰਗਵਾਲ ਦੀ ਅਗਵਾਈ ਹੇਠ ਵਿਸ਼ਾਲ ਤਿਰੰਗਾ ਯਾਤਰਾ ਕੱਢੀ ਗਈ ਇਸ ਮੌਕੇ ਪੂਰਾ ਸਾਨਿਆਰ ਭਾਰਤ ਮਾਤਾ ਦੇ ਨਾਅਰੇ ਨਾਲ ਗੂੰਜ ਉੱਠਿਆ ਬੀਜੇਪੀ ਦੇ ਸੀਨੀਅਰ ਨੇਤਾ ਗੁਰਦੇਵ ਸਰ ਸ਼ਰਮਾ ਅਤੇ ਐਸਆਰ ਮੱਧੜ ਵੀ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਏ ਉਹਨਾਂ ਆਪਰੇਸ਼ਨ ਸਿੰਧੂਰ ਦੀ ਸਫਲਤਾ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਦੇਸ਼ ਦੀ ਆਰਮੀ ਦੇ ਦਿੜੜ ਰਾਤੇ ਦੀ ਸਰਾਨਾ ਕੀਤੀ ਦੇਖੋ ਇੱਕ ਖਾਸ ਰਿਪੋਰਟ ਪਹਿਲੀ ਵਾਰ ਇਹ ਹੋਇਆ ਕਿ 70 ਸਾਲ ਦੀ ਜਾਦੀ ਤੋਂ ਬਾਅਦ ਇੰਨੀ ਜ਼ਬਰਦਸਤ ਕੇ ਸਾਡਾ ਵਾਲ ਵੀ ਬੰਦਾ ਨਹੀਂ ਹੋਇਆ ਪੰਜਾਬ ਸਭ ਤੋਂ ਜਿਆਦਾ ਅੰਡਰ ਥ੍ਰੈਟ ਸਗਾ ਸਹਿਮ ਜਗ੍ਹਾ ਪੰਜਾਬ ਦੇ ਵਿੱਚ ਲੇਕਿਨ ਇਸ ਵਾਰ ਦਾ ਮਾਣ ਮਹਿਸੂਸ ਹੁੰਦਾ ਆ 4 ਦਿਨ ਜਿੰਨੇ ਦੇ ਲੜਾਈ ਰਹੀ ਆ ਲੇਕਿਨ ਪੰਜਾਬ ਦਾ ਕੋਈ ਨੁਕਸਾਨ ਨਹੀਂ ਹੋਇਆ ਕੋਈ ਨਹੀਂ ਕੋਈ ਵੀ ਇੱਕ ਜ਼ੀਰੋ ਨੁਕਸਾਨ ਹੋਇਆ ਮੈਂ ਇਹ ਕਹਾਂਗਾ ਤੇ ਉਹ ਆਪਣਾ ਨਰਿੰਦਰ ਪਾਈ ਮੋਦੀ ਜੀ ਦੀ ਮਤਲਬ ਉਹਦੀ ਲੀਡਰਸ਼ਿਪ ਕਰਕੇ ਆ ਔਰ ਮੈਂ ਬਧਾਈ ਦੇਣਾ ਫੌਜਾਂ ਨੂੰ ਜੋਨਾ ਨੇ ਮੈਂ ਦੇਖੋ ਮੇਰੇ ਬੰਦੇ ਵਿੱਚ ਇੱਕ ਸ਼ੰਕਾ ਸੀਗਾ ਕਿ ਇਹ ਨਿਊਕਲੀਅਰ ਪਾਵਰ ਦੇਸ਼ ਹੈਗਾ ਪਾਕਿਸਤਾਨ ਕਿਤੇ ਸਾਡਾ ਨੁਕਸਾਨ ਨਾ ਹੋ ਜਾਏ ਲੇਕਿਨ ਮੇਰੇ ਬੋਤੇ ਨੇ ਗੌਤਮ ਮਾ ਮੇਰੇ ਨਾਲ ਆਇਆ ਹੈਗਾ ਉਹਨੇ ਮੈਨੂੰ ਕਿਹਾ ਪਾਪਾ ਉਹਨਾਂ ਨੇ ਉਹ ਤੋਂ ਇਹ ਨਹੀਂ ਕਰ ਲੈਣਾ ਇਹ ਬਫ ਕਰਨ ਦੇ ਨਾਲ ਉਹ ਜੁੱਟਿਆ ਨੇ ਉਹਨਾਂ ਦੇ ਡਰੋਨ ਉਹਨਾਂ ਦੀਆਂ ਮਸਾਇਲਾ ਜਿਓ ਟੈਕ ਆਫ ਕਰਦੇ ਜੇ ਹਾਵੇ ਨਾਲ ਮੇਲੇ ਜੀ ਇੰਡੀਅਨ ਆਰਮੀ ਸਭਾ ਬਧਾਈ ਦੇਣਾ ਔਰ ਇੱਕ ਲੈਸਨ ਹੈ ਨਾ ਪਾਕਿਸਤਾਨ ਨੂੰ ਸਿਰਫ ਗੱਲ ਤੋਂ ਪੂਰੇ ਵਰਲਡ ਨੂੰ ਅੱਜ ਜੋੜਾ ਲੋਕੀ ਆਪਣਾ ਅਮਰੀਕਾ ਜਾਂ ਚਾਈਨਾ ਅਮਰੀਕਾ ਦੇ ਚਾਈਨਾ ਦੇ ਦੇਸ਼ੇੜੇ ਆਪਣਾ ਵਿਚ ਇੰਟਰਵਿਊ ਕਰਕੇ ਉਹਨੂੰ ਬੰਦ ਕਰਤੇ ਤੇ ਚਲੇ ਹੋਏ ਆ ਉਹਨਾਂ ਨੂੰ ਇਸ ਕਰਕੇ ਚਲੇ ਹੋਏ ਆ ਕਿ ਉਹ ਐਕਸਪੋਜ਼ ਹੋ ਗਿਆ ਉਹਨਾਂ ਦੀ ਟੈਕਨੋਲੋਜੀ ਹੁਣ ਵੇਚਣ ਵਾਲੀ ਨਹੀਂ ਹੈ ਟੈਕਨੋਲੋਜੀ बिकੇਗੀ ਤਾਂ ਭਾਰਤ ਦੀ ਆਰਮਸ बिकਣਗੇ ਆ ਭਾਰਤ ਦੀਆਂ ਹੁਣ ਜੇ ਕੋਈ ਆਰਮਰ ਐਮੂਨੀਸ਼ਨ ਕਿ ਵਿਦੇਸ਼ਾਂ ਦੀ ਮਾਰਕੀਟ ਦੇ ਵਿੱਚ ਵਿਕੇਗਾ ਤਾਂ ਉਹ ਭਾਰਤ ਦਾ ਵਿਕੇਗਾ ਇਹ ਇੱਕ ਬਹੁਤ ਵੱਡਾ ਸ਼ਿਫਟ ਆਇਆ ਹੈਗਾ ਯਾਰ ਆਪਣਾ ਜਿਹੜੀ ਜਨਰੈਸੀ ਕਹਿੰਦੇ ਨੇ ਨਾ ਵਿਸ਼ੇਪ ਗੁਰੂ ਵਿਸ਼ੇਪ ਪਾਵਰ ਬਣ ਜਾ ਰਿਹਾ ਇਹ ਵਾਕਿਆ ਇੰਡੀਆ ਨੇ ਦਿਖਾਤਾ ਕਿ ਹਾਂ ਅਸੀਂ ਆ ਗਏ ਹਾਂ ਤੇ ਇਹ ਆਪਣਾ ਬੜੀ ਖੁਸ਼ੀ ਦੀ ਗੱਲ ਹੈ ਭਾਰਤ ਦੇ ਲੋਕਾਂ ਨੂੰ ਵਧਾਈ 145 ਕਰੋੜ ਦੀ ਆਬਾਦੀ ਦੇ ਲੋਕਾਂ ਨੂੰ ਵਧਾਈ ਖਾਸ ਕਰਕੇ ਪੰਜਾਬੀਆਂ ਨੂੰ ਵਧਾਈ ਮੈਂ ਬਤੌਰ ਬੀਜੇਪੀ ਦਾ ਜ਼ਿੰਮੇਵਾਰ ਲੀਡਰ ਮੈਂ ਆਪਣਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਤੋਂ ਮੰਗ ਕਰਾਂਗਾ ਕਿ ਪੰਜਾਬ ਨੂੰ ਇੱਕ ਵਿਸ਼ੇਸ਼ ਪੈਕੇਜ ਮਿਲਣਾ ਚਾਹੀਦਾ ਕਿਉਂਕਿ ਪੰਜਾਬ ਇੱਕ ਜਿਹੜੀ ਸੱਚੀ ਬਾਹ ਆ ਇੱਕ ਜਿਹੜੀ ਆਪਣਾ ਖੜਗ ਪੁਛਿਆ ਆ ਤੇ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਕੋਈ ਸਹਿਮ ਨਹੀਂ ਰਹਿਣਾ ਚਾਹੀਦਾ ਜਿਹੜਾ ਇਸ ਵਾਰੀ ਆਰਮੀ ਨਾਲ ਕੱਢ ਦਿੱਤਾ ਤੇ ਹਮੇਸ਼ਾ ਕੱਢਿਆ ਰਹੇਗਾ ਬਹੁਤ ਬਹੁਤ ਸ਼ੁਕਰੀਆ ਭਾਰਤ ਮਾਤਾ ਦੀ ਜੈ ਜੈ ਆਰਮੀ ਨੂੰ ਵੀ ਸਲੂਟ ਕਰਦੇ ਆ ਆਰਮੀ ਨੂੰ ਮੈਂ ਸਲੂਟ ਕਰਦਾ ਜਿਨ੍ਹਾਂ ਨੇ ਸਾਨੂੰ ਸਾਜੀ ਰੱਖਿਆ ਕੀਤੀ ਹੈ ਪੂਰੇ ਇੰਡੀਆ ਦੀ ਰੱਖਿਆ ਕੀਤੀ ਹੈ ਪੂਰੇ ਵਰਲਡ ਦੀ ਰੱਖਿਆ ਕਰਨ ਦੇ ਸਮਰਥ ਹੋ ਪਾਪਾ ਬਹੁਤ ਬਹੁਤ ਸ਼ੁਕਰੀਆ ਦੇਖੋ ਪਾਕਿਸਤਾਨ ਨੂੰ ਵੱਲੋਂ ਆਤਵਾਦੀਆਂ ਵੱਲੋਂ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਗਏ ਔਰ ਆਪਾਂ ਸਾਰਾ ਦੇਸ਼ ਇਸ ਚੀਜ਼ ਤੋਂ ਉਤਾਚੀ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਪ੍ਰਣ ਕੀਤਾ ਸੀ ਕਿ ਜਿਨ੍ਹਾਂ ਲੋਕਾਂ ਨੇ ਜਿਹੜੇ ਆਤਵਾਦੀਆਂ ਨੇ ਜਿਨ੍ਹਾਂ ਦੇ ਇਸ਼ਾਰੇ ਤੇ ਜਿਹੜੇ ਸਾਡੀਆਂ ਪੈਣਾ ਦੇ ਸੰਦੂਰ ਉਜਾਰੇ ਨੇ ਉਹਦਾ ਬਦਲਾ ਲਿਆ ਜਾਏਗਾ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ 120 ਕਿਲੋਮੀਟਰ ਪਾਕਿਸਤਾਨ ਦੇ ਅੰਦਰ ਜਾ ਕੇ ਸਾਡੀ ਦੇਸ਼ ਦੀ ਸੈਨਾ ਨੇ ਅੰਦਰ ਜਾ ਕੇ ਹਮਲਾ ਕਰਕੇ ਉਹਨਾਂ ਦੇ ਜਿਹੜੇ ਅੱਡੇ ਸੀ ਜਿੱਥੇ ਅੱਤਵਾਦੀ ਹੁਣ ਟ੍ਰੇਡਿੰਗ ਦੇ ਰਹੀ ਸੀ ਉਹਨਾਂ ਨੂੰ ਤਬਾਹ ਕੀਤਾ ਔਰ ਨਹੀਂ ਇੱਕ ਔਰ ਪਾਕਿਸਤਾਨ ਦਾ ਇੱਕ ਵੀ ਨਾਗਰਿਕ ਤੇ ਹਮਲਾ ਨਹੀਂ ਹੋਇਆ ਇੱਕ ਵੀ ਨਾਗਰਿਕ ਦੇ ਉੱਪਰ ਕੋਈ ਹਮਲਾ ਨਹੀਂ ਹੋਇਆ ਨਾ ਕਿਸੇ ਨਾਲ ਛੱਡ ਲੱਗੀਏ ਤਬਾ ਉਹ ਲੋਕ ਕਿਤੇ ਗਏ ਨੇ ਜ ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਨੂੰ ਤਬਾ ਕਰਨਾ ਚਾਹੁੰਦੇ ਨੇ ਜਿਹੜਾ ਹਿੰਦੁਸਤਾਨ ਦੇ ਉੱਪਰ ਹਮਲਾ ਕਰਦੇ ਸੀ ਉਹਨਾਂ ਲੋਕਾਂ ਨੂੰ ਤਬਾ ਕੀਤਾ ਗਿਆ ਵੇ ਅੱਜ ਪਾਕਿਸਤਾਨ ਹਾਹਾਕਾਰ ਕਰਦਾ ਬੈ ਸਾਰੀਆਂ ਕੰਟਰੀਆਂ ਦੇ ਅੱਗੇ ਚੋਲੀ ਅਟਗੇ ਆਪਣੇ ਰਹਿਮ ਦੀ ਮੰਗਦਾ ਪਿਆ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਔਰ ਸਾਡੀ ਦੇਸ਼ ਦੀ ਜਨਤਾ ਨੇ ਇਹ ਤੈਅ ਕਰ ਲਿਆ ਵੀ ਜਿੰਨੀ ਦੇਰ ਤੱਕ ਪਾਕਿਸਤਾਨ ਦੇ ਵਿੱਚ ਆਕੋਦਨੀ ਅਸੀਂ ਖਤਮ ਕਰ ਦਿੰਦੇ ਉਹਨੇ ਤੇ ਸਾਡਾ ਯੰਗ ਇੰਨੀ ਜਾਰੀ ਰਹੇਗਾ ਅਰੇ ਦੇਸ਼ ਦੇ ਤਿਰੰਗਾ ਯਾਤਰਾ ਕੱਢੇ ਜਾ ਰਹੀਆਂ ਨੇ ਸਾਰਾ ਦੇਸ਼ ਇਸ ਚੀਜ਼ ਤੇ ਨਮਨ ਕਰ ਰਿਹਾ ਅੱਜ ਦੇਸ਼ ਦੀ ਜਿਹੜੀ ਇਹ ਸੈਨਿਕ ਨੇ ਜਿਨ੍ਹਾਂ ਨੇ ਇਟਾ ਬਟਾ ਤਿੰਨਾਂ ਦਿਨਾਂ ਦੇ ਵਿੱਚ ਪਾਕਿਸਤਾਨ ਨੂੰ ਸਬਕ ਸਿਖਾ ਦਿੱਤਾ ਹਾਂਜੀ ਪ੍ਰਣਾਮ ਆ ਵੈਕੂ ਜੀ ਦਾ ਖਾਲਸਾ ਵੈਕੂ ਜੀ ਦੀ ਫਤਿਹ ਸਾਡੇ ਦੇਵੀ ਜੀ ਨੇ ਗੁਰਦੇਵ ਦੇਵੀ ਜੀ ਨੇ ਸਾਰਾ ਡੀਟੇਲ ਦੱਸ ਹੀ ਦਿੱਤਾ ਤੁਹਾਨੂੰ ਅਸੀਂ ਆਪ ਵੀ ਜਿਹੜੀ ਇੰਡੀਅਨ ਆਰਮੀ ਦੇ ਨਾਲ ਆ ਫੌਜ ਦੇ ਨਾਲ ਖੜੇ ਆ ਅਸੀਂ ਜੋ ਅੱਜ ਇਹਦੀ ਆਰਮੀ ਨੇ ਬਹਾਦਰੀ ਦਿਖਾਈ ਹੈ ਸਾਡਾ ਸਾਰਾ ਲੋਕ ਜਿੰਨੇ ਇੱਥੋਂ ਦੇ ਆਰਮੀ ਦੇ ਰਿਟਾਇਰਡ ਆਫੀਸਰ ਵੀ ਆਏ ਹੋਏ ਨੇ ਫੌਜੀ ਜਵਾਨ ਵੀ ਸੱਜਣਾ ਆਏ ਹੋਏ ਨੇ ਕੁਲਤਰਾ ਸਾਹਿਬ ਦੇ ਵੀ ਨੁਮਾਇंदे ਆਏ ਹੋਏ ਨੇ ਅਸੀਂ ਸਾਰੀਆਂ ਸੰਗਤ ਜਿੰਨੀ ਇੱਥੋਂ ਦੀ ਹੈਗੀ ਆ ਸਾਨੇਵਾਲ ਦੀ ਸਾਰੀ ਅਸੀਂ ਆਪਣੀ ਆਰਮੀ ਦੇ ਨਾਲ ਅੱਜ ਵੈਸੇ ਤਾਂ ਸਾਰੇ ਦੇਸ਼ 'ਚ ਲਗਾਤਾਰ ਜਿਸ ਦਿਨ ਤੋਂ ਇਹ ਆਪਰੇਸ਼ਨ ਹੋਇਆ ਹੈਗਾ ਉਤੋਂ ਜਦੋਂ ਲੜਾਈ ਦੀ ਜੰਗਬੰਦੀ ਹੋਈ ਉਹ ਤੋਂ ਤੁਰੰਤ ਬਾਅਦ ਹੀ ਸਾਰੇ ਪਾਸੇ ਜਿਹੜੀ ਤਿਰੰਗਾ ਜਤਾ ਨਿਕਲਈ ਹੈ ਦੇਸ਼ ਦੇ ਫੌਜੀਆ ਨੂੰ ਜਿਹੜਾ ਹੈ ਉਹਨਾਂ ਦੀ ਜਿਹੜੀ ਬਹਾਦਰੀ ਦਾ ਬਹਾਦੀ ਦਾ ਉਹਦੇ ਲਈ ਜਿਹੜਾ ਸਲਾਮ ਕੀਤਾ ਜਾ ਰਿਹਾ ਹਾਂ ਜੀ ਸਾਹਨੇ ਵਾਲ ਜੀ ਅੱਜ ਕਿੱਥੇ ਉੱਥੇ ਗਿਆ ਕਿ ਆਪਣਾ ਨਹੀਂ ਆ ਸਾਹਨੇ ਵਾਲ ਬਾਜ਼ਾਰ ਦੇ ਵਿੱਚ ਜਿਹੜੀ ਹੈ ਅਸੀਂ ਜਿਹੜੀ ਹੈ ਤਿਰੰਗਾ ਯਾਤਰਾ ਕੀਤੀ ਹੈ ਜਿਹੜੇ-ਜਿਹੜੇ ਬੀਜੇਪੀ ਦੇ ਉੱਤੇ ਅੱਜ ਇਕੱਠ ਹੁੰਦੇ ਦੇਖੋ ਇਹਦੇ ਵਿੱਚ ਪਾਰਟੀ ਬਾਜ਼ੀ ਤੋਂ ਅਸੀਂ ਉੱਪਰ ਉੱਠ ਗਏ ਨਾ ਜਿਹੜਾ ਪਾਰਟੀ ਬਾਜ਼ੀ ਇਹ ਚੱਲੀ ਸੀ ਇਹ ਅਸੀਂ ਕਿਉਂਕਿ ਇਹ ਰਾਸ਼ਟਰੀ ਪ੍ਰੋਗਰਾਮ ਸੀ ਸਾਡਾ ਇਹ ਤੇ ਇਸ ਵਿੱਚ ਅਸੀਂ ਕੋਈ ਕੋਈ ਪਾਰਟੀ ਬਾਜ਼ੀ ਨਹੀਂ ਕੋਈ ਲਈ ਸਾਰਿਆਂ ਨੂੰ ਸਨੇਹ ਦਿੱਤੇ ਜਿਹੜੇ-ਜਿਹੜੇ ਹਾਜ਼ਰ ਹੋਏ ਆ ਇਹਦੇ ਵਿੱਚ ਉਹ ਆਪਣੇ ਖੁਸ਼ੀ ਨਾਲ ਆਏ ਸੰਦੇਸ਼ ਜਨਤਾ ਨੂੰ ਇਹ ਦੱਸਦਾ ਵੀ ਅਸੀਂ ਇਕਜੁੱਟ ਹੈ ਤੇ ਅਸੀਂ ਜਿਹੜੀ ਸਾਡੀ ਸੈਨਾ ਅਸੀਂ ਉਹਦੇ ਸੈਨਾ ਦੇ ਨਾਲ ਖੜੇ ਆ ਸੈਨਾ ਦੇ ਕਰਕੇ ਹੀ ਅੱਜ ਅਸੀਂ ਆਰਾਮ ਦੀ ਨੀਂਦ ਸੌ ਰਹੇ ਹਾਂ